ਜਦੋਂ ਰਾਸ਼ਟਰਪਤੀ ਟਰੰਪ ਆਏ ਆ, ਇੱਕ ਤੇ ਟੈਰਿਫ ਆ, ਦੂਜੀ ਇਮੀਗ੍ਰੇਸ਼ਨ ਆ। ਇੰਨੇ ਬੰਦੇ ਫੜ ਲਏ ਆ, ਜਹਾਜ਼ ਉੱਥੇ ਭੇਜਤਾ, ਉੱਥੋਂ ਇੰਨੇ ਫੜ ਲਏ, ਆਈਸ ਦੀ ਰੇਡ ਪੈ ਗਈ, ਆਮ ਹੀ ਗੱਲਾਂ ਬਾਤਾਂ ਹਜੇ ਤੱਕ ਚੱਲਦੀਆਂ ਆ ਰਹੀਆਂ। ਹੁਣ ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ, ਜਦੋਂ ਇਹ ਆਈਸ ਰੇਡ ਕਰਦੀ ਆ, ਜਿਹੜੀ ਇਮੀਗ੍ਰੇਸ਼ਨ ਵਾਲੇ ਨੇ ਰੇਡ ਕਰਦੇ ਆ, ਉਹਦੇ ਨਾਲ ਹੁੰਦਾ ਕੀ ਆ ਕਿ ਕਈ ਵਾਰੀ ਗਲਤ ਬੰਦੇ ਫੜੇ ਜਾਂਦੇ ਆ। ਪੰਦਰਾਂ ਮਾਰਚ ਨੂੰ ਇੱਕ ਬੰਦਾ ਫੜਿਆ ਸੀ ਇਹਨਾਂ ਨੇ, ਕਿਲਮਰ ਐਬਰਗੋ ਗ੍ਰੇਸ਼ੀਆ। ਕਿਲਮਰ ਐਬਰੇਗੋ ਗ੍ਰੇਸ਼ੀਆ ਨਾਂ ਦੇ ਵਿਅਕਤੀ ਨੂੰ ਫੜ ਕੇ ਇਹਨਾਂ ਨੇ ਐਲ ਸੈਲਵਾਡੋਰ ਭੇਜ ਦਿੱਤਾ। ਮੈਰੀਲੈਂਡ ਦਾ ਇਹ ਵਿਅਕਤੀ ਸੀ। ਆਪਾਂ ਨੂੰ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗੱਲਬਾਤ ਚੱਲੀ ਸੀ ਵੀ ਐਲ ਸੈਲਵਾਡੋਰ ਦੇ ਇੱਕ ਗੈਂਗ ਦੇ ਨਾਲ ਕੁਛ ਇਹਨਾਂ ਲੋਕਾਂ ਦੇ ਸਬੰਧ ਦੱਸੇ ਗਏ ਸੀ ਤੇ ਇਹਨਾਂ ਨੇ ਚੱਕ ਕੇ ਸਾਰੇ ਦੇ ਸਾਰੇ ਜਹਾਜ਼ ਭਰ ਭਰ ਕੇ ਉੱਥੇ ਭੇਜ ਦਿੱਤੇ। ਪੰਦਰਾਂ ਮਾਰਚ ਨੂੰ ਇਸ ਵਿਅਕਤੀ ਨੂੰ ਫੜ ਕੇ ਵੀ ਭੇਜ ਦਿੱਤਾ। ਲੋਕਾਂ ਨੇ ਰੌਲਾ ਪਾਇਆ ਵੀ ਬੰਦੇ ਨਾਲ ਨਜਾਇਜ਼ ਹੋਈ ਹੈ, ਇਹਦਾ ਤੇ ਕੋਈ ਕ੍ਰਿਮੀਨਲ ਰੈਕੋਰਡ ਹੀ ਨਹੀਂ, ਇਹਦਾ ਤੇ ਕਿਸੇ ਗੈਂਗ ਨਾਲ ਸੰਬੰਧ ਹੀ ਕੋਈ ਨਹੀਂ, ਇਹਨੂੰ ਕਿਉਂ ਭੇਜਣ ਲੱਗੇ ਆ? ਪਰ ਉਹਨੂੰ ਫੜਿਆ ਤੇ ਫੜ ਕੇ ਇਹਨਾਂ ਨੇ ਭੇਜ ਦਿੱਤਾ। ਜਿਹੜੀ ਐਲ ਸੈਲਵਾਡੋਰ ਦੀ ਮੈਗਾ ਪ੍ਰਿਜ਼ਨ, ਬਹੁਤ ਹਾਈ ਸਿਕਿਉਰਿਟੀ ਜੇਲ੍ਹ ਦੱਸੀ ਜਾਂਦੀ ਆ, ਗੈਂਗ ਮੈਂਬਰਾਂ ਦੇ ਲਈ ਉਹ ਹੈਗੀ ਆ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਆ, ਤੇ ਉਹਨਾਂ ਨੂੰ ਉੱਥੇ ਭੇਜ ਦਿੱਤਾ ਗਿਆ। ਅਦਾਲਤ ਕਹਿੰਦੀ ਵੀ ਬੰਦੇ ਨੇ, ਉਹ ਅਦਾਲਤ 'ਚ ਗਏ ਵੀ ਸਾਡੇ ਬੰਦੇ ਨਾਲ ਗਲਤੀ ਧੋਖਾ ਕੀਤਾ ਇਹਨਾਂ ਨੇ। ਸੁਪਰੀਮ ਕੋਰਟ ਨੇ ਫੈਸਲਾ ਦੇ ਦਿੱਤਾ ਕਿ ਯੂ ਐਸ ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰ ਨੇ ਇਹ ਗਲਤ ਕੀਤਾ ਵੀ ਉਹਨਾਂ ਨੇ ਪੁੱਛਿਆ ਤੁਸੀਂ ਕਿਉਂ ਭੇਜਿਆ, ਰਿਕਾਰਡ ਦੱਸੋ ਕੀ ਹੈ, ਕਿਹੜੇ ਗੈਂਗ ਨਾਲ ਸੰਬੰਧਿਤ ਆ? ਕਿਸੇ ਗੈਂਗ ਨਾਲ ਸੰਬੰਧਿਤ ਨਹੀਂ, ਉਹਦਾ ਕੋਈ ਰਿਕਾਰਡ ਹੀ ਨਹੀਂ ਇੱਥੇ, ਕੋਈ ਉਹਨੇ ਕੋਈ ਗਲਤ ਕੰਮ ਕੀਤਾ ਹੀ ਨਹੀਂ America ਦੇ ਵਿੱਚ, ਤੇ ਉਹਦਾ ਰਿਕਾਰਡ ਕੀ ਹੋਣਾ ਸੀ, ਕਿਹੜੇ ਗੈਂਗ ਨਾਲ ਉਹਨੇ ਸੰਬੰਧਿਤ ਹੋਣਾ ਸੀ? ਟੈਟੂ ਕਿਸੇ ਨੇ ਆਪਣੀ ਬਾਂਹ ਤੇ ਕੋਈ ਹੋਰ ਬਣਾਇਆ, ਉਸ ਟੈਟੂ ਨੂੰ ਜੋੜ ਲਿਆ ਵੀ ਇਹ ਫਲਾਣੇ ਗੈਂਗ ਵਾਲੇ ਆ ਜੀ, ਇਹਨਾਂ ਨੂੰ ਚੱਕੋ ਤੇ ਵਾਪਸ ਭੇਜ ਦਿਓ। ਅਦਾਲਤ 'ਚ ਚਲੇ ਗਏ। ਅਦਾਲਤ ਕਹਿੰਦੀ ਵੀ ਤੁਸੀਂ ਗਲਤ ਕੀਤਾ ਹੈ। ਜਾਂ ਅਦਾਲਤ ਨੇ ਪਹਿਲਾਂ ਕਿਹਾ ਵੀ ਦੱਸੋ ਤੁਸੀਂ ਕਿਸ ਆਧਾਰ ਦੇ ਉੱਤੇ ਇਹਨੂੰ ਭੇਜਿਆ, ਆਧਾਰ ਹੈ ਕੋਈ ਨਹੀਂ ਸੀ, ਤੇ ਉਹ ਕਹਿੰਦੇ ਜੀ ਅਸੀਂ, ਅਦਾਲਤ ਕਹਿੰਦੀ ਵੀ ਤੁਸੀਂ ਗਲਤ ਕੀਤਾ। ਸਰਕਾਰ ਹੁਣ ਮੰਨ ਗਈ ਆ ਕਿ ਪੰਦਰਾਂ ਮਾਰਚ ਨੂੰ ਅਸੀਂ ਇਸ ਵਿਅਕਤੀ ਨੂੰ, ਜਿਹਦਾ ਨਾਂ ਕਿ ਕਿਲਮਰ ਐਬਰੈਗੋ ਗ੍ਰੇਸ਼ੀਆ ਆ, ਇਸ ਵਿਅਕਤੀ ਨੂੰ ਅਸੀਂ ਗਲਤੀ ਨਾਲ ਭੇਜ ਦਿੱਤਾ, ਐਡਮਿਨਿਸਟ੍ਰੇਟਿਵ ਐਰਰ ਆ ਇਹ, ਲਿਖਤ ਪੜ੍ਹਤ 'ਚ ਕਿਤੇ ਗਲਤੀ ਹੋ ਗਈ ਤੇ ਇਹ ਬੰਦਾ ਡਿੱਕਿਆ ਗਿਆ। ਚਲੋ ਠੀਕ ਹੈ, ਇੱਥੇ ਤੱਕ ਕਿ ਸਰਕਾਰ ਮੰਨ ਗਈ ਕਿ ਅਸੀਂ ਗਲਤ ਕੀਤਾ ਆ, ਸਾਡੇ ਕੋਲੋਂ ਗਲਤੀ ਹੋਈ ਆ। ਹੁਣ ਅਦਾਲਤ ਕਹਿੰਦੀ ਵੀ ਤੁਸੀਂ ਗਲਤੀ ਕੀਤੀ ਹੈ, ਬੰਦੇ ਨੂੰ ਗਲਤ ਭੇਜਿਆ, ਇਹਨੂੰ ਵਾਪਸ ਲਿਆਓ। ਇੱਥੇ ਆ ਕੇ ਸਮੱਸਿਆ ਆ ਗਈ। ਸਰਕਾਰ ਕਹਿੰਦੀ ਜੀ ਵਾਪਸ ਨਹੀਂ ਲਿਆਂਦਾ ਜਾ ਸਕਦਾ, ਕਿਉਂਕਿ ਜੇ ਤੇ ਇੱਥੇ ਦਾ ਫੈਸਲਾ ਹੋਵੇ America ਦਾ, America ਦੇ ਵਿੱਚ ਕੋਈ ਰੌਲਾ ਰੱਪਾ ਪੈ ਗਿਆ, ਕੋਈ ਡਿਪਾਰਟਮੈਂਟ ਨੇ ਗਲਤੀ ਕਰ ਲਈ, ਸੁਧਾਰੀ ਜਾ ਸਕਦੀ ਹੈ। ਪਰ ਜਦੋਂ ਹੁਣ ਉਹਨਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਇਹਨੂੰ ਭੇਜ ਦਿੱਤਾ ਤੇ ਉਹ ਦੂਜੇ ਦੇਸ਼ ਦੀ ਜੇਲ੍ਹ ਦੇ ਵਿੱਚ ਬੰਦ ਹੋ ਗਿਆ, ਉੱਥੋਂ ਕਿਸੇ ਵਿਅਕਤੀ ਨੂੰ ਵਾਪਸ ਲਿਆਉਣਾ ਬਹੁਤ ਟੇਢਾ ਮਸਲਾ ਹੈ। ਇੱਥੇ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਕਹਿਣ ਤੇ ਗਲਤੀ ਮੰਨ ਲਈ ਆ ਕਿ ਸਾਡੇ ਕੋਲੋਂ ਬੰਦੇ ਗਲਤ ਡਿਪੋਰਟ ਹੋਏ ਆ, ਪਰ ਇਸ ਵਿਅਕਤੀ ਨੂੰ ਉਸ ਜੇਲ੍ਹ ਦੇ ਵਿੱਚੋਂ ਵਾਪਸ ਨਹੀਂ ਲਿਆਂਦਾ ਜਾ ਸਕਦਾ। ਸਰਕਾਰ ਨੇ ਇਸ ਚੀਜ਼ ਨੂੰ ਕਿਹਾ ਕਿ ਇਹ ਇੱਕ ਅਣਮਨੁੱਖੀ ਕੰਮ ਤੁਸੀਂ ਕਰ ਰਹੇ ਆ, ਜਿਹੜਾ ਗਲਤ ਬੰਦਿਆਂ ਨੂੰ ਡਿਪੋਰਟ ਕਰ ਰਹੇ। ਉਹਦੇ ਤਿੰਨ ਨਿਆਣੇ ਆ, ਤਿੰਨਾਂ ਦੇ ਵਿੱਚੋਂ ਇੱਕ ਸਪੈਸ਼ਲ ਬੱਚਾ ਆ, ਉਹਨੂੰ ਸਪੈਸ਼ਲ ਨੀਡਸ ਨੇ ਉਹਦੀਆਂ, ਉਹਦੀ ਵਾਈਫ ਆ ਇੱਥੇ, ਸਾਰੇ ਦਾ ਸਾਰਾ ਟੱਬਰ ਇੱਥੇ ਬਿਨਾਂ ਗੱਲ ਤੋਂ, ਮਤਲਬ ਕੋਈ ਉਹਦਾ ਕਸੂਰ ਕੋਈ ਨਹੀਂ ਆ। ਇੱਕ ਮਤਲਬ ਉਹਨੂੰ ਕਹਿੰਦੇ ਇੱਕ ਸੀਰੀਅਸ ਮਿਸਟੇਕ ਸਰਕਾਰ ਨੇ ਐਡਮਿਟ ਕਰ ਲਈ ਆ, ਪਰ ਹੁਣ ਹੋ ਕੁਝ ਨਹੀਂ ਸਕਦਾ ਕਿਉਂਕਿ ਫਾਈਟ ਬਹੁਤ ਵੱਡੀ ਹੈ, ਜਿਹੜੀ ਲੀਗਲ ਲੜਾਈ ਹੈ ਇਹ। ਕਿਸੇ ਹੋਰ ਸਰਕਾਰ ਨੇ ਪਹਿਲਾਂ ਕਹਿ ਦਿੱਤਾ ਅਮਰੀਕਾ ਦੀ ਨੇ ਵੀ ਇਹ ਬੰਦਾ ਗਲਤ ਆ, ਗੈਂਗ ਆ ਤੇ ਇਹਨੂੰ ਚੱਕ ਕੇ ਵਾਪਸ ਭੇਜਤਾ। ਹੁਣ ਉੱਥੋਂ ਇਹ ਕਹਿਣਾ ਵੀ ਨਹੀਂ ਇਹ ਬੰਦਾ ਠੀਕ ਆ ਤੇ ਇਹਨੂੰ ਵਾਪਸ ਭੇਜ ਦਿਓ, ਇਹ ਬਹੁਤ ਵੱਡਾ। ਪੰਜ ਸਾਲਾਂ ਦਾ ਉਹਦਾ ਮੁੰਡਾ ਆ ਜਿਹੜਾ ਆਟਿਸਟਿਕ ਆ, ਮਤਲਬ ਸਪੈਸ਼ਲ ਨੀਡਸ ਨੇ ਉਹਦੇ, ਤੇ ਉਹ ਹੁਣ ਦੂਜਾ ਹੈਗਾ ਵੀ ਉਹ ਆਪ ਬੰਦਾ ਉੱਥੇ ਐਲ ਸੈਲਵਾਡੋਰ ਦੀ ਜੇਲ੍ਹ ਦੇ ਵਿੱਚ ਫਸ ਗਿਆ, ਤਿੰਨ ਨਿਆਣੇ ਤੇ ਉਹਦੀ ਪਤਨੀ ਪਿੱਛੇ ਤੜਫ ਰਹੇ ਆ। ਇਹ ਇੱਕ ਮਾਮਲਾ ਆ ਜਿਹੜਾ ਸਾਹਮਣੇ ਆਇਆ। ਕਈ ਗਲਤੀਆਂ ਇੱਥੇ ਹੋਈਆਂ ਆ ਕਈ ਥਾਵਾਂ ਦੇ ਉੱਤੇ, ਜਿਹੜਾ ਜਿਹੜਾ ਮਤਲਬ ਅਨਕਨਸਾਈਜ਼ੇਬਲ ਐਕਸ਼ਨ ਇਹਨੂੰ ਅਦਾਲਤ ਨੇ ਕਿਹਾ ਆ, ਜਿਹੜਾ ਇਹ ਕਿਲਮਰ ਦੀ ਉਹਦੀ ਫੈਮਿਲੀ ਪੂਰੀ ਦੀ ਪੂਰੀ ਹੁਣ ਸਫਰ ਕਰ ਰਹੀ ਹੈ।